ਅੱਜ ਕਿਵੇਂ ਦੇਖਦੇ ਹੋ ਤੁਹਾਡੇ ਬੇਟਾ ਅਮਨ ਅਰੋੜਾ ਹੁਣ ਇਹ ਪੰਜਾਬ ਦਾ ਪ੍ਰਧਾਨ ਇਨਾਮ ਕਰ ਦਿੱਤਾ ਗਿਆ ਉਹਨਾਂ ਨੂੰ ਸਾਰੇ ਪੂਰੇ ਪੰਜਾਬ ਦੇ ਬਾਂਗਡੋਰ ਉਹਨਾਂ ਦੇ ਹੱਥ ਦੇ ਵਿੱਚ ਆ ਗਿਆ ਕੀ ਕਹਣਾ ਚਾਹੁੰਦਾ ਬਾਗ ਡੋਰ ਸਰਕਾਰ ਨੇ ਦਿੱਤੀ ਹੈ ਪਰਮਾਤਮਾ ਨੇ ਦਿੱਤੀ ਹੈ ਸਰਕਾਰ ਨੇ ਲੈ ਕੇ ਸਮਝਿਆ ਉਹਦੇ ਹੱਥੇ ਚ ਬਾਗ ਡੋਰ ਫੜਾਈ ਹੈ ਪਰ ਉਹ ਜਿੱਥੋਂ ਤੱਕ ਮੈਂ ਕਹਿੰਨੀ ਆ ਅਮਨ ਅਰੋੜਾ ਇੱਕ ਇਦਾਂ ਦੀ ਪਰਮਾਤਮਾ ਨੇ ਸ਼ਕਸ਼ੀਅਤ ਬਣਾਈ ਹੈ ਕਿ ਉਹ ਕੰਮ ਦਾ ਸ਼ੌਕ ਕੋਈ ਕਾਸੀ ਦਾ ਲਾਲਚ ਨਹੀਂ ਬਿਲਕੁਲ ਵੀ ਸਾਰਿਆਂ ਨੂੰ ਪਿਆਰ ਦੀਆਂ ਨਚਰ ਨਾਲ ਦੇਖਦਾ ਹੈ ਸਭ ਦੀ ਗੱਲ ਸੁਣਦਾ ਹੈ ਸਭ ਦੇ ਦੁੱਖ ਸੁੱਖ ਤੇ ਖੜਦਾ ਹੈ ਇਹੀ ਉਹਦੀ ਬਹੁਤ ਵੱਡੀ ਸ਼ਾਬਾਸ਼ੀ ਹੈ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੇਰਾ ਇਹ بیٹے ਨੂੰ ਪ੍ਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਹੋਈ ਹੈ ਨਾ ਕਿ ਇਹ ਕਿਸੇ ਵੀ ਤਰ੍ਹਾਂ ਦੇ ਇਹਦੇ ਵਿੱਚ ਕੋਈ ਅਗੁਣ ਨਹੀਂ ਹੈਗਾ ਗੁਣੀ ਗੁਣ ਨੇ ਜਿੰਨੇ ਵੀ ਗਿਣ ਲਈਏ ਗੁਣੀ ਗੁਣ ਨੇ ਇੱਕ ਮਾਂ ਜਦੋਂ ਆਪਣੇ ਪੁੱਤ ਦੀ ਤਰੱਕੀ ਦੇਖਦੀ ਹੈ ਸਭ ਤੋਂ ਜ਼ਿਆਦਾ ਖੁਸ਼ੀ ਉਹਨੂੰ ਹੁੰਦੀ ਹੈ 2017 ਦੇ ਵਿੱਚ ਜਿੱਤ ਹੋਈ 22 ਤੋਂ ਉਸ ਤੋਂ ਵੱਡੀਆਂ ਵੋਟਾਂ ਨਾਲ ਜਿੱਤ ਹੋਈ ਤੇ ਹੁਣ ਸਭ ਤੋਂ ਵੱਡੇ ਜ਼ਿੰਮੇਵਾਰੀ ਹੈ ਬਿਲਕੁਲ ਬੇਟਾ ਇਹਦੇ ਤਾਂ ਕੋਈ ਸ਼ੱਕ ਨਹੀਂ ਹੈ ਇਸ ਤੋਂ ਵੱਡੀ ਹੋਰ ਜ਼ਿੰਮੇਵਾਰੀ ਕਿਹੜੀ ਹੋ ਸਕਦੀ ਹੈ ਸਾਰੇ ਪੰਜਾਬ ਪ੍ਰਦੇਸ਼ ਦਾ ਕਾਂਗਰਸ ਦਾ ਭਾ ਪੰਜਾਬ ਪ੍ਰਦੇਸ਼ ਦਾ ਪ੍ਰਧਾਨ ਬਣਿਆ ਬਣਾਇਆ ਸਰਕਾਰ ਨੇ ਉਹਦੇ 'ਚ ਕੋਈ ਗੁਣ ਦੇਖੇ ਹੀ ਹੋਣਗੇ ਨਾ ਆਪਾਂ ਕਿਸੇ ਨੂੰ ਤਾਂ ਹੀ ਆਪਾਂ ਕਿਸੇ ਨੂੰ ਉਹਦਾ ਤਰੱਕੀ ਦੇਣ ਦੇ ਆ ਜੇ ਗੁਣ ਹੋਣਗੇ ਉਹਦੇ 'ਚ ਤੇ ਇਹ ਗੁਣਾ ਤੇ ਆਪਦੇਆਂ ਤੇ ਪੂਰਾ ਉਤਰੂਗਾ ਮੈਨੂੰ ਇੰਨਾ ਵਿਸ਼ਵਾਸ ਹੈਗਾ ਤੁਹਾਨੂੰ ਪਤਾ ਕਦੋਂ ਲੱਗਿਆ ਕਿਉਂਕਿ ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਹੋਊਗਾ ਕਿਵੇਂ ਦਾ ਮਾਹੌਲ ਸੀ ਤੁਹਾਡਾ ਮੈਨੂੰ ਬੇਟਾ ਬੈਸੇ ਮਾਹੌਲ ਤਾਂ ਕੰਨਿਆ ਨੇ ਪਹਿਲਾਂ ਵੀ ਕਹਿ ਲਿਆ ਸੀ ਵੀ ਇੰਨਾ ਸਾਰਾ ਹੋ ਗਿਆ ਸੀ ਮੁੱਖ ਚਲ ਦੇਖੀ ਉਹ ਜੇ ਤਾਂ ਟਾਈਮ ਆਉ ਉਹ ਪਰਮਾਤਮਾ ਇਹ ਟਾਈਮ ਬੜੀ ਚੀਜ਼ ਹੁੰਦਾ ਬੇਟਾ ਸਮਾਂ ਜਿਹੜਾ ਉਹ ਕਹਿੰਦੇ ਹੁੰਦੇ ਨੇ ਕਰਮਾਂ ਤੋਂ ਬਗੈਰ ਤੇ ਸਮੇਂ ਤੋਂ ਪਹਿਲਾਂ ਕੁਝ ਨਹੀਂ ਮਿਲਦਾ ਜਦੋਂ ਸਮਾਂ ਆਇਆ ਪਰਮਾਤਮਾ ਨੇ ਐਨ ਜਿਵੇਂ ਛੱਪਰ ਫਾਫੜੇ ਚੋਲ ਗਾਂ ਪਰਤੀਆਂ ਸਾਡੀਆਂ ਤਾਂ 22 'ਚ ਵੀ ਆ 17 'ਚ ਵੀ ਲੜਿਆ ਚਲ ਸਰਕਾਰ ਨਹੀਂ ਬਣੀ ਵਧਾਇਕ ਹੋ ਗਿਆ ਵਧਾਇਕ ਬਣਿਆ 22 'ਚ ਮੰਤਰੀ ਬਣਿਆ ਵਿਧਾਇਕ ਬਣਿਆ ਹੁਣ ਸਰਕਾਰ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਹਨੂੰ ਬੜੇ ਸ਼ੌਕ ਨਾਲ ਪਿਆਰ ਨਾਲ ਨਿਭਾਊਗਾ ਮੈਨੂੰ ਇੰਨੀ ਜ਼ਰੂਰ ਤਸੱਲੀ ਹੈ। ਆ ਮਾਂ ਦਾ ਬਹੁਤ ਸੁੱਖਾ ਸੁੱਖ ਦੀ ਹੁੰਦੀ ਆ ਹੁਣ ਕਿੰਨੀ ਕੁ ਸੁੱਖਾ ਸੁੱਖ ਨੇ ਜਿਹੜੇ ਉਹਦੇ ਪੂਰੀਆ ਕਰਨੇ ਆ। ਬੇਟਾ ਸੁੱਖਾ ਦਾ ਜਿੱਥੇ-ਜਿੱਥੇ ਮਾਵਾਂ ਤਾਂ ਮੱਥਾ ਹੀ ਟੇਕਦੀਆਂ ਹੁੰਦੀਆਂ ਆ ਰੇ ਜਿੱਥੇ ਕੋਈ ਮੂਰੇ ਆਇਆ ਉੱਥੇ ਹੀ ਹੱਥ ਸਿਰ ਝੁਕਾਤਾ ਹੱਥ ਜੋੜਤੇ ਮਾਵਾਂ ਤੇ ਇਹੀ ਕੁਛ ਕਰ ਸਕਦੀਆਂ ਕਰਨ। ਜੋਮੇਵਾਰੀ ਹੁਣ ਸੁਨਾਮ ਤੋਂ ਲੈ ਕੇ ਪੂਰੇ ਪੰਜਾਬ ਦੇ ਹੈ ਜਿਵੇਂ ਤੁਸੀਂ ਦੱਸਦੇ ਸੀ ਵੀ ਪੂਰੇ ਪੰਜਾਬ ਦੇ ਹੁੰਦੇ ਨਹੀਂ ਹੈਗੇ ਸੀ ਹਣਾ ਪੂਰੇ ਪੰਜਾਬ ਦੇ ਖਾਣਾ ਪੀਣਾ ਟਾਈਮ ਤੇ ਨਹੀਂ ਖਾਂਦੇ ਸੀ ਹੁਣ ਜਿਆਦਾ ਜ਼ਿੰਮੇਵਾਰੀ ਵਧ ਗਈ ਬੇਟਾ ਮੈਂ ਇਹਦੇ ਚ ਕੀ ਕਹਿ ਸਕਦੀ ਆ ਮੈਂ ਤਾਂ ਇਹੀ ਕਹਿ ਸਕਦੀ ਆ ਮੈਂ ਤਾਂ ਉਹ ਕੁੜੀ ਜਿਹੜੀ ਉਹਦੀ ਵਾਈਫ ਹੈ ਉਹਦੇ ਘਰ ਵਾਲੀ ਆ ਮੈਂ ਤਾਂ ਉਸੇ ਨੂੰ ਕਹਿ ਸਕਦੀ ਆ ਬੇਟਾ ਇਹਦਾ ਖਾਣੇ ਦਾ ਤੇ ਨੀਂਦ ਦਾ ਧਿਆਨ ਰੱਖਿਆ ਕਰ ਅਤੇ ਹੀ ਕਹਿ ਸਕਦੇ ਆਂਗੇ ਪਰ ਉਹ ਰਖਦੀ ਵੀ ਬਹੁਤ ਹੈ ਬਹੁਤ ਕਰਦੀ ਆ ਉਹਦਾ ਧਿਆਨ ਪਿੱਛੇ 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 ਅਮਨ ਜੀ ਅਮਨ ਜੀ ਅਮਨ ਜੀ ਪਰ ਮੈਂ ਕਹਿੰਦੀ ਆਹ ਜੀ ਲੜਕੇ ਹਰੇਕ ਆ ਬੰਦੇ ਨੂੰ ਜੇ ਮਿਲ ਜਾਵੇ ਨਾ ਮੈਂ ਕਹਿੰਦੀ ਆ ਦੁਨੀਆ ਸਵਰਗ ਬਣ ਜਾ ਕੀ ਨਾਮ ਆ ਸਰ ਅਮ੍ਰਿਕ ਸਿੰਘ ਤੜੀਬੜ ਅਮ੍ਰਿਕ ਜੀ ਕਿਵੇਂ ਦੇਖਦੇ ਆ ਅਮਨ ਅਰੋੜਾ ਜੀ ਨੂੰ ਹੁਣ ਪੂਰੇ ਪੰਜਾਬ ਦੇ ਜਿਵੇਂ ਬਰੀ ਸੌਂਪੀ ਜੀ ਕਿੰਨੀ ਖੁਸ਼ੀ ਦਾ ਮੌਲਾ ਤੁਹਾਡੇ ਤੇ ਖੁਸ਼ੀ ਦਾ ਸਾਰੇ ਪੰਜਾਬ ਨੂੰ ਵੀ ਆ ਜੀ ਸਾਡੇ ਸਨਾਮ ਬਾਸਿਆਨਤਾ ਬਹੁਤ ਜ਼ਿਆਦਾ ਆ ਕਾਬਲ ਵੀ ਤੇ ਸਾਡੇ ਇਹ ਮੰਤਰੀ ਸਾਹਿਬ ਤੇ ਸਾਰੇ ਜਿੰਨੇ ਵੀ ਇਨਾਂ ਦੇ ਬਾਦਲ ਸਾਹਿਬ ਦੀ ਵਰਸੀ ਤੇ ਵੀ ਆਉਂਦੇ ਸੀ ਉਦੋਂ ਵੀ ਅਸੀਂ ਸੁਣਦੇ ਰਹਿੰਦੇ ਸੀ ਹਰ ਮੰਤਰੀ ਸਾਹਿਬ ਨੂੰ ਵੀ ਜਿੰਨਾ ਹੀ ਕਾਬਲ ਨੇ ਕਿੰਨਾ ਲਾਇਕਤ ਨਾਲ ਬੋਲਦੇ ਨੇ ਇਨਾਂ ਦੇ ਸਖਸ਼ੀਅਤ ਨੂੰ ਇਸ ਨੂੰ ਦੇਖਦੇ ਹੋਏ ਜਿਹੜੇ ਇਹਨਾਂ ਨੂੰ ਪਦ ਦਿੱਤਾ ਪੰਜਾਬ ਪ੍ਰਧਾਨ ਦਾ ਉਹ ਇਹਨਾਂ ਦਾ ਹੱਕ ਬਣਦਾ ਸੀ ਇੱਕ ਵਰਕਰਾਂ ਦੀ ਕਿੰਨੀ ਆਸਾਂ ਵਾਜਣ ਦੀਆਂ ਨੇ ਕਿਉਂਕਿ ਸੁਨਾਮ ਦੇ ਐਮ ਐਲ ਏ ਸੀ ਮੰਤਰੀ ਬਣੇ ਉਹ ਰ ਆਸਾਂ ਵਧੀਆਂ ਤਾਂ ਹੁਣ ਪੂਰੇ ਪੰਜਾਬ ਦੀ ਆ ਤੁਹਾਡੇ ਕੰਮ ਕਰਾਂ ਦੀ ਤੁਹਾਡੇ ਆਸਾਂ ਕਿੰਨੀਆਂ ਕੁ ਵਧ ਗਈਆਂ ਨੇ ਕੰਮ ਕਰਾਂ ਦੀ ਆਸਾਂ ਤੇ ਇਹ ਪਹਿਲਾਂ ਵੀ ਪੂਰਨ ਸਾਹ ਦੰਦੇ ਤੇ ਹੁਣ ਜਿਵੇਂ ਗਿੱਦੜਵਾਹ ਚ ਇਹਨਾਂ ਦੀ ਡਿਊਟੀ ਲਾਈ ਪਹਿਲਾਂ ਜਲੰਧਰ ਡਿਊਟੀ ਲੱਗੀ ਹੋਈ ਸੀ ਜੀ ਤੇ ਜਿੰਨੇ ਵੀ ਹੁਣ ਪਾਰਟੀ ਦੇ ਵਿੱਚ ਐਮਐਲਏ ਸਾਹਿਬਾਨ ਨੇ ਉਹਨਾਂ ਤੋਂ ਬਹੁਤ ਉਤਸ਼ਾਹ ਵਧੂਗਾ ਉਹਨਾਂ ਨੂੰ ਬਹੁਤ ਹੀ ਤਰੀਕੇ ਨਾਲ ਇਹ ਜਿਹੜੀ ਗਾਈਡੈਂਸ ਆ ਅਬ ਦੇ ਕੰਨਿਓ ਦਿਆ ਕਰਨਗੇ ਤੇ ਉਸ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ ਸ਼ਹਿਰਾਂ ਵਿੱਚ ਮਾਨੂੰ ਬਹੁਤ ਬਹੁਤ ਉਤਸ਼ਾਹ ਬਣੂਗਾ ਉਹਦੇ ਕਰਕੇ ਪਾਰਟੀ ਦਾ ਜਿਹੜਾ ਮਜ਼ਬੂਤ ਬਣੂਗਾ ਜਿਸ ਨਾਮ ਆਕੇ ਸਾਡੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਤੇ ਸਾਡੀ ਖੁਸ਼ੀ ਨੂੰ ਹੋਰ ਚਰਚੰਦ ਲਾਈ ਸੋ ਅੱਜ ਦੇ ਲਈ ਸਾਡੇ ਸ਼ਹਿਰ ਲਈ ਬਹੁਤ ਵੱਡਾ ਭਾਗ ਗਾਣਾ ਦਿਨਾ ਕਿਉਂਕਿ ਮੰਤਰੀ ਸਾਹਿਬ ਨੂੰ ਕੰਮ ਕਰਨ ਦਾ ਸ਼ੌਂਕ ਉਹਨਾਂ ਦੇ ਫਾਦਰ ਤੋਂ ਉਮਰਤੀ ਵਿੱਚ ਮਿਲਿਆ ਸੀ ਕਿਉਂਕਿ ਵੱਡੇ ਬਾਵੀ ਜੀ ਨੂੰ ਵੀ ਬਹੁਤ ਕੰਮ ਕਰਨ ਦਾ ਸ਼ੌਂਕ ਸੀ ਉਸੇ ਤਰ੍ਹਾਂ ਬਾਈ ਜੀ ਨੂੰ ਵੀ ਮੰਤਰੀ ਸਾਹਿਬ ਨੂੰ ਵੀ ਕੰਮ ਕਰਨ ਦਾ ਸ਼ੌਂਕ ਹੈ ਸਾਡੇ ਲਈ ਅੱਜ ਹੋਰ ਖੁਸ਼ੀ ਦੁੱਗਣਾ ਸਾਡੀ ਖੁਸ਼ੀਆਂ ਵਿੱਚ ਵਧਦਾ ਇਸ ਕਰਕੇ ਹੋ ਗਿਆ ਪਹਿਲਾਂ ਬਾਈ ਜੀ ਐਮਐਲਏ ਸੀ ਤੇ ਫਿਰ ਮੰਤਰੀ ਦੇ ਤੇ ਅੱਜ ਉਹ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਬਣੇ ਤੇ ਉਹ ਸਾਡੇ ਹਲਕੇ ਨੂੰ ਬਹੁਤ ਵੱਡਾ ਮਾਣ ਮਿਲਿਆ ਸਰ ਕਿਸ ਤਰੀਕਾ ਨਾਲ ਦੇਖਦੇ ਹੋ ਮਾਹੌਲ ਕਿਵੇਂ ਦਾ ਬਣਿਆ ਹੋਇਆ ਅਰੋੜਾ ਜੀ ਦੇ ਘਰੇ ਕਿਉਂਕਿ ਲੱਡੂ ਵੰਡ ਰਹੇ ਹੋ ਢੋਲ ਵੱਜ ਰਹੇ ਨੇ ਖੁਸ਼ੀਆਂ ਕਿੰਨੀਆਂ ਕਰ ਬਹੁਤ ਵਧੀਆ ਮਾਹੌਲ ਹੈ ਜੀ ਸਾਰਿਆਂ ਨੂੰ ਵੱਡੀ ਗੱਲ ਅਕਾਲ ਪੁਰਖ ਦਾ ਮੈਂ ਇਸ ਗੱਲੋਂ ਧੰਨਵਾਦੀਆਂ ਵੀ ਸਾਡੀ ਆਸ ਨੂੰ ਬੂਰ ਪੈਣ ਲੱਗੇ ਜੋ ਸ਼ੁਰੂਆਤ ਕੀਤੀ ਸੀ ਅਮਨ ਜੀ ਨੇ ਪਹਿਲਾਂ ਹਲਕੇ 'ਚ ਘਰ-ਘਰ ਜਾ ਕੇ ਸਾਰਿਆਂ ਨੂੰ ਉਹਨਾਂ ਦਾ ਕੰਮ ਕੀਤੇ ਤੇ ਹੁਣ ਉਹਨਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਮਿਲੀ ਹੈ ਮੈਂ ਤਾਂ ਇਹੀ ਕਹੂੰਗਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਬੇਫਿਕਰ ਹੋ ਜਾਓ ਕਿਉਂਕਿ ਇੱਕ ਵਾਰੀ ਬਾਈ ਜੀ ਜਦੋਂ ਕੋਈ ਜ਼ਿੰਮੇਵਾਰੀ ਸੰਭਾਲ ਲੈਂਦੇ ਨੇ ਉਸ ਤੋਂ ਬਾਅਦ ਆ ਨਿੱਜੀ ਤਾਂ ਕਿਸੇ ਦਾ ਹੋ ਸਕਦਾ ਕੋਈ ਨਿੱਜੀ ਗੁੱਸਾ ਹੋਵੇ ਪਰ ਉਹ ਆਮ ਜਨਤਾ ਦੇ ਕੰਮਾਂ ਦਾ ਕਦੇ ਕਿਸੇ ਨੂੰ ਲਾਂਭਾ ਨਹੀਂ ਆਉਂਦੇ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਉਹ ਪੰਜਾਬ ਨੂੰ ਇੰਨੇ ਵਧੀਆ ਟੰਗਾਂ ਚਲਾਉਣਗੇ ਆਉਣ ਵਾਲੇ ਅਸੀਂ ਤਾਂ ਕਹਾਂਗੇ ਪਰਮਾਤਮਾ ਚਾਹੇ ਮੁੱਖ ਮੰਤਰੀ ਪੰਜਾਬ ਆਪਾਂ ਇੱਥੇ ਇਕੱਠੇ ਹੋਈਏ ਬਣਨ ਪਹਿਲਾਂ ਤਾਂ ਮੰਤਰੀ ਸਾਹਿਬ ਨੂੰ ਵਧਾਈ ਦੇਣ ਦਾ ਹੱਕ ਹੈ ਸਾਨੂੰ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਜਿਹੜੇ ਕੰਮ ਪਹਿਲਾਂ ਹੀ ਬਹੁਤ ਜ਼ਿਆਦਾ ਕੰਮ ਹੋਏ ਨੇ ਸ਼ਹਿਰ ਦੇ ਵਿੱਚ ਤੇ ਅਸੀਂ ਹੁਣ ਆਸ ਕਰਾਂਗੇ ਮੰਤਰੀ ਸਾਹਿਬ ਜਿਹੜੇ ਰਹਿੰਦੇ ਕੰਮ ਨੇ ਸਾਡੇ ਜਿਹੜੇ ਸੁਨਾਮ ਹਲਕੇ ਦੇ ਉਹ ਪੂਰੇ ਕਰਾਂਗੇ ਤੇ ਦੁਬਾਰੇ ਬਹੁਤ-ਬਹੁਤ ਸਾਰਿਆਂ ਨੂੰ ਫਿਰ ਵਧਾਈਆਂ